ਘਰ ਦੇ ਬੂਹੇ ਵੱਲ ਨੀਝ ਨਾਲ ਤੱਕ ਕੇ ਉਡੀਕ ਕਰ ਰਹੀ ਇਹ ਔਰਤ ਸਿਪਾਹੀ ਲਾਲ ਸਿੰਘ ਦੀ ਪਤਨੀ ਹੈ, ਜੋ 1965 ਦੀ ਭਾਰਤ ਪਾਕ ਜੰਗ ਲੜਨ ਲਈ ਘਰੋਂ ਗਿਆ ਅਤੇ ਅੱਜ ਤੱਕ ਵਾਪਸ ਨਹੀਂ ਪਰਤਿਆ। ਸਿਪਾਹੀ ਲਾਲ ਸਿੰਘ ਦੇ ਪਾਕ ਜੇਲ੍ਹ 'ਚ ਬੰਦ ਹੋਣ ਦੇ ਮਿਲੇ ਸਬੂਤਾਂ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਉਸ ਨੂੰ ਦੁਬਾਰਾ ਦੇਖਣ ਦੀ ਆਸ ਬੱਝੀ ਹੈ। ਸਿਪਾਹੀ ਲਾਲ ਸਿੰਘ ਦੀ ਪਤਨੀ ਦੱਸਦੀ ਹੈ ਕਿ ਉਸ ਦੇ ਵਿਆਹ ਤੋਂ 1 ਸਾਲ ਬਾਅਦ ਉਸ ਦਾ ਪਤੀ 1962 'ਚ ਬਰਨਾਲਾ 'ਚ ਹੋਈ ਫੌਜ ਦੀ ਭਰਤੀ ਦੌਰਾਨ ਭਰਤੀ ਹੋ ਗਿਆ, ਜਿਸ ਤੋਂ ਬਾਅਦ 1965 ਦੀ ਭਾਰਤ ਪਾਕ ਜੰਗ ਦੌਰਾਨ ਉਹ ਵਾਪਸ ਨਹੀਂ ਆਇਆ।
ਇਹ ਜੀ 1965 'ਚ ਗਏ ਸੀਗੇ ਅਤੇ ਉਸ ਤੋਂ ਬਾਅਦ ਸਾਨੂੰ ਜਦੋਂ ਇੱਥੋਂ ਗਏ ਛੁੱਟੀ ਕੱਟ ਕੇ, ਸਾਨੂੰ ਇਸ ਤਰ੍ਹਾਂ ਪਤਾ ਲੱਗਿਆ ਜਦੋਂ ਵੀ ਆਇਆ ਕਿ ਗੁੰਮ ਹੋ ਗਿਆ। ਗੁੰਮ ਤੋਂ ਬਾਅਦ ਸਾਨੂੰ ਮਹੀਨੇ ਕੁ ਬਾਅਦ ਸਾਨੂੰ ਕਹਿੰਦੇ ਉਹਦੀ ਤਾਂ ਕਿ ਉਹ ਹੋ ਗਈ, ਦੇਖ ਲੈ ਡੈਥ ਹੋ ਗਈ।
ਡੈਥ ਹੋ ਗਈ।
ਚੱਲ ਫਿਰ ਸਾਨੂੰ ਉਹ ਕਰਕੇ ਅਤੇ ਜਿਹੇ ਜਿਹਾ ਫਿਰ ਸਾਨੂੰ ਉਹਨਾਂ ਨੇ ਕਹਿੰਦੇ ਪਿਲਸਣ ਲਾ ਤੀ 40 ਰੁਪਈਏ ਬਸ। ਉਹ ਤੋਂ ਬਾਅਦ ਸਾਨੂੰ ਇੱਕ ਉਹ ਭਰਾ ਉੱਧਰੋਂ ਸੁੱਟ ਕੇ ਆਇਆ ਸੀ,
10 ਸਾਲ ਪਹਿਲਾਂ। ਸਤੀਸ਼ ਕੁਮਾਰ ਜੀ।
ਸ਼ੀਸ਼ ਕੁਮਾਰ। ਉਹ ਜਦੋਂ ਉੱਧਰੋਂ ਕਿਤੇ ਜਾਂ ਤਾਂ ਭੱਜ ਕੇ ਆ ਗਿਆ ਜਾਂ ਕਿਵੇਂ ਆ ਗਿਆ, ਕੈਦੀ ਸੀ ਉਹ। ਉਹਨੇ ਦੱਸਿਆ ਸੀ, ਕਹਿੰਦਾ ਅਸੀਂ ਕਮਰਿਆਂ 'ਚ ਮੈਂ ਊਂ ਤਾਂ ਮੈਂ ਜਾਣਦਾ ਨਹੀਂ ਸੀ, ਕਹਿੰਦਾ ਫੋਟੋ ਮੈਂ ਦੇਖੀ ਹੈ। ਉਹਨੇ ਦੱਸਿਆ ਵੀ ਹੈਗਾ ਉੱਧਰ।
ਆਪਣੇ ਪਿਤਾ ਨੂੰ ਤਸਵੀਰਾਂ ਵਿੱਚ ਹੀ ਦੇਖ ਸਕਣ ਦਾ ਦੁੱਖ ਰੋਂਦਿਆਂ ਸਿਪਾਹੀ ਲਾਲ ਸਿੰਘ ਦੇ ਪੁੱਤਰ ਮਹਾ ਸਿੰਘ ਨੇ ਦੱਸਿਆ ਕਿ ਉਸ ਦੇ ਪਿਤਾ ਦੇ 1965 ਦੀ ਜੰਗ 'ਚ ਪਾਕ ਦੀ ਜੇਲ੍ਹ ਵਿੱਚ ਕੈਦੀ ਹੋ ਜਾਣ ਤੋਂ 3 ਮਹੀਨੇ ਬਾਅਦ ਉਹ ਪੈਦਾ ਹੋਇਆ, ਜਿਸ ਤੋਂ ਬਾਅਦ ਉਸ ਦੀ ਮਾਂ ਨੇ ਹੀ ਉਸ ਨੂੰ ਮੁਸ਼ਕਲ ਹਾਲਾਤਾਂ 'ਚ ਪਾਲਿਆ ਹੈ।
ਸਾਨੂੰ ਸ਼ੁਰੂ ਤੋਂ ਹੀ ਸ਼ੱਕ ਸੀਗੀ ਵੀ ਸਾਡੇ ਡੈਡੀ ਜੰਗੀ ਕੈਦੀ ਨੇ। ਸਾਨੂੰ ਸ਼ੁਰੂ ਤੋਂ ਹੀ ਭਾਲ ਕਰਦੇ, ਜਦੋਂ ਵੀ ਉੱਧਰੋਂ ਕੋਈ ਕੈਦੀ ਛੁੱਟ ਕੇ ਆਉਂਦਾ, ਅਸੀਂ ਇਹਨੂੰ ਪੁੱਛਦੇ ਵੀ ਸਾਡਾ ਬੰਦਾ ਉੱਧਰ ਹੈਗਾ ਜੀ ਹਾਜ਼ਰ। ਤੇ ਸੰਨ 2013 ਦੇ ਵਿੱਚ ਸਤੀਸ਼ ਕੁਮਾਰ ਜੀ ਫਿਰੋਜ਼ਪੁਰ ਤੋਂ ਆਏ ਤੇ ਸਾਨੂੰ ਪਤਾ ਲੱਗਿਆ, ਅਸੀਂ ਉਹਨਾਂ ਕੋਲ ਚਲੇ ਗਏ ਡੈਡੀ ਦੀ ਫੋਟੋ ਲੈ ਕੇ। ਤੇ ਉਹਨਾਂ ਨੇ ਦੇਖਿਆ ਵੀ ਇਹ ਅੱਖਾਂ ਤੋਂ ਬਿੱਲੇ ਨੇ, ਰੰਗ ਗੋਰਾ ਸੀ। ਨਾਂ ਤਾਂ ਨਹੀਂ ਦੱਸਿਆ ਉਹਨਾਂ ਨੇ ਵੀ ਉਹਨੇ ਸਾਡੇ ਨਾਲ ਲੱਤ ਤੋਂ ਲੰਗ ਮਾਰਦੇ ਆ ਵੀ ਉਹ ਸਾਡੇ ਨਾਲ 4 ਜਾਂ 5 ਸਾਲ ਦਾ ਸਾਡੇ ਨਾਲ ਜੇਲ੍ਹ 'ਚ ਬੰਦ ਰਹੇ ਆ। ਉਹਨਾਂ ਨੂੰ ਜਦੋਂ ਸਤੀਸ਼ ਕੁਮਾਰ ਨੂੰ ਸਜ਼ਾ ਹੋਈ, ਜਦੋਂ ਸਜ਼ਾ ਪੂਰੀ ਹੋ ਗਈ, ਉਹ ਹਿੰਦੁਸਤਾਨ ਦੇ ਵਾਪਸ ਆ ਗਏ। ਮੇਰਾ ਉਸ ਟਾਈਮ ਦਾ ਜੀ, ਮੈਂ ਤਾਂ ਮੇਰੇ ਡੈਡੀ ਸਾਹਿਬ ਦੇਖੇ ਨਹੀਂ, ਮੇਰਾ ਉਸ ਟਾਈਮ ਦਾ ਜਨਮ ਹੈ ਜੀ। ਜਿੰਨੇ ਵੀ ਕੈਦੀ ਪਾਕਿਸਤਾਨ ਦੇ ਵਿੱਚ 65 ਜਾਂ 71 ਦੇ ਹੋਰ ਵੀ ਨੇ ਜੋ ਮੇਰੇ ਡੈਡੀ ਨੇ, ਉਹਨਾਂ ਨੂੰ ਜਲਦੀ ਦੇ ਨਾਲ ਜਿਵੇਂ ਹੁਣ ਮਾਹੌਲ ਬਣਿਆ ਵਾ ਉੱਧਰ, ਉਹਨਾਂ ਨੂੰ ਛਡਾਇਆ ਜਾਵੇ, ਵਾਪਸ ਲਿਆਂਦਾ ਜਾਵੇ। ਅਸੀਂ ਲਾਸਟ ਟਾਈਮ 'ਤੇ ਉਹਨਾਂ ਦੀ ਹੁਣ ਇਸ ਟਾਈਮ 75 ਜਾਂ 76 ਸਾਲ ਦੀ ਉਮਰ ਬਣਦੀ ਆ, ਵੀ ਇੱਕ ਟਾਈਮ ਲਾਸਟ ਵਾਰੀ ਸਾਡੇ ਕੋਲੇ ਆ ਜਾਣ।
ਉਧਰ ਇਸ ਮਾਮਲੇ ਉੱਤੇ ਬੋਲਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਸੈਨਿਕ ਵਿੰਗ ਦੇ ਸੂਬਾ ਪ੍ਰਧਾਨ ਗੁਰਜਿੰਦਰ ਸਿੰਘ ਸਿੱਧੂ ਨੇ ਭਾਰਤ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿੱਥੇ ਭਾਰਤੀ ਏਅਰ ਫੋਰਸ ਦੇ ਵਿੰਗ ਕਮਾਂਡਰ ਅਭਿਨੰਦਨ ਵਰਧਮਾਨ ਨੂੰ ਪਾਕਿਸਤਾਨ ਤੋਂ ਰਿਹਾ ਕਰਵਾਇਆ ਗਿਆ ਹੈ, ਤਾਂ ਉੱਥੇ ਹੀ ਬਾਕੀ ਜੰਗੀ ਕੈਦੀਆਂ ਦੀ ਰਿਹਾਈ ਵੀ ਜਲਦੀ ਹੀ ਕਰਵਾਈ ਜਾਵੇ।
ਸਾਡੀ ਪੁਰਜ਼ੋਰ ਮੰਗ ਹੈ ਕਿ ਜਦੋਂ ਹੁਣ ਪਾਕਿਸਤਾਨ ਨਾਲ ਸਾਡੀ ਹਿੰਦੁਸਤਾਨ ਸਰਕਾਰ ਗੱਲ ਕਰਨ ਲੱਗੀ ਹੈ, ਤਾਂ ਉਹਦੇ ਵਿੱਚ ਇਹ ਮੰਗ ਜ਼ਰੂਰ ਸ਼ਾਮਲ ਕੀਤੀ ਜਾਵੇ ਕਿ ਜਿਹੜੇ ਸਾਡੇ 54 55 ਜਵਾਨ ਉਹਨਾਂ ਦੀਆਂ ਜੇਲ੍ਹਾਂ ਦੇ ਵਿੱਚ ਸੜ ਰਹੇ ਨੇ ਔਰ ਉਹ they are on the last leg of their life, ਮਤਲਬ ਅੱਜ ਉਹਨਾਂ ਦੀ ਜ਼ਿੰਦਗੀ ਖਤਮ ਹੋਣ ਕਿਨਾਰੇ ਹੈ, ਤੇ ਜੇਕਰ ਮੋਦੀ ਜੀ ਸਾਡੀ ਇਸ ਰਿਕੁਐਸਟ ਵੱਲ ਥੋੜ੍ਹਾ ਜਿਹਾ ਧਿਆਨ ਦੇ ਕੇ ਆਹ ਪੁਆਇੰਟ ਵੀ ਵਿੱਚ ਰੱਖ ਦੇਣ ਗੱਲਬਾਤ ਦੇ ਕਿ ਸਾਡੇ ਜਿਹੜੇ ਜਿੰਨੇ ਵੀ ਜੰਗੀ ਕੈਦੀ ਨੇ 62 ਦੀ, 65 ਦੀ ਤੇ 71 ਦੀ ਲੜਾਈ ਦੇ, ਉਹਨਾਂ ਨੂੰ ਵੀ ਵਾਪਸ ਕੀਤਾ ਜਾਵੇ।
ਆਪਣੀ ਅੱਧੀ ਤੋਂ ਵੱਧ ਜ਼ਿੰਦਗੀ ਲਾਲ ਸਿੰਘ ਦੇ ਵਿਯੋਗ ਵਿੱਚ ਗੁਜ਼ਾਰ ਚੁੱਕੇ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਉਸ ਦੇ ਜ਼ਿੰਦਾ ਹੋਣ ਦੀ ਹੋਈ ਤਸਦੀਕ ਤੋਂ ਬਾਅਦ ਉਸ ਦੇ ਵਾਪਸ ਘਰ ਆਉਣ ਦੀ ਆਸ ਬੱਝੀ ਹੈ। ਦੇਸ਼ ਲਈ ਕੁਰਬਾਨੀਆਂ ਕਰਨ ਵਾਲੇ ਅਜਿਹੇ ਵੀਰ ਜਵਾਨਾਂ ਨੂੰ ਵਤਨ ਵਾਪਸ ਲਿਆਉਣ ਲਈ ਸਰਕਾਰ ਨੂੰ ਵੀ ਇਸ ਪ੍ਰਤੀ ਗੰਭੀਰ ਕਦਮ ਚੁੱਕਣ ਦੀ ਲੋੜ ਹੈ। ਬਰਨਾਲਾ ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ।